ਹੈ ਨਾ ਨਜ਼ਾਰਾ ਪੂਰਾ ਪਿੰਡਾਂ ਦਾ, ਪਿੰਡਾਂ ਵਿੱਚ ਰੱਬ ਵਸਦਾ। ਮਤਲਬ ਵੋਟਾਂ ਦੇ ਰੁਝਾਨ ਆਉਣੇ ਸ਼ੁਰੂ ਹੋ ਗਏ ਆ, ਸਰਵੇ ਆਉਣ ਲੱਗ ਗਏ ਆ। ਤੇ ਅੱਜ ਆਪਾਂ ਗੱਲ ਕਰਾਂਗੇ ਵੀ ਕੌਣ ਜਿੱਤ ਸਕਦਾ ਕਿਹੜੀ ਸੀਟ ਤੋਂ। ਗੱਲ ਕਰਦੇ ਆ ਸਭ ਤੋਂ ਜਿਹੜੀ ਹੌਟ ਸੀਟ ਮੰਨੀ ਜਾਂਦੀ ਹੈ ਬਠਿੰਡਾ। ਬਠਿੰਡਾ ਦੇ ਵਿੱਚ ਕੌਣ ਅੱਗੇ ਹੈ? ਫਿਲਹਾਲ ਤਾਂ ਉਹ ਐਂ ਦੱਸ ਰਹੇ ਆ ਵੀ ਬਠਿੰਡਾ ਦੇ ਵਿੱਚ ਜੇ ਆਪਾਂ ਗੱਲ ਕਰੀਏ ਸੈਂਟਰ 'ਚ ਮਤਲਬ ਕਿਹਦੀ ਸਰਕਾਰ ਬਣ ਸਕਦੀ ਹੈ, ਤਾਂ ਨਿਊਜ਼ ਚੈਨਲ ਤਾਂ ਸਾਰੇ ਮਤਲਬ ਦੇ ਰਹੇ ਆ। ਵਾਹ ਵੀ ਵਾਹ, ਚੱਲ ਵੀ ਯਾਰ ਵਾਹ। ਇਹ ਤਾਂ ਡਾਕਟਰ ਸਾਹਿਬ ਟੱਕਰ ਗਏ। ਡਾਕਟਰ ਸਾਹਿਬ, ਕੀ ਹਾਲ ਹੈ? ਸਾਡੇ ਪਿੰਡ ਇੱਕ ਚੀਜ਼ ਬਹੁਤ ਵਧੀਆ ਹੈ, ਆਹ ਲੱਗੀ ਹੈ ਜਿਹੜੀ। ਇਹ election ਆਉਂਦੇ ਜਾਂਦੇ ਰਹਿੰਦੇ ਆ, ਰਲ ਮਿਲ ਕੇ ਰਹੋ, ਏਕਾ ਬਣਾਈ ਰੱਖੋ। ਹਾਂਜੀ ਦੋਸਤੋ, ਗੁੱਡ ਮਾਰਨਿੰਗ। ਤੁਹਾਡੇ ਲਈ ਤਾਂ ਗੁੱਡ ਮਾਰਨਿੰਗ ਹੈ, ਵੈਸੇ ਮੇਰੀ ਆਫਟਰਨੂਨ ਹੋ ਗਈ ਹੈ। ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਬਾਕੀ ਦੋਸਤੋ, ਵੋਟਾਂ ਪੈ ਗਈਆਂ ਤੇ ਅੱਜ ਆਪਾਂ ਗੱਲ ਕਰਾਂਗੇ ਵੋਟਾਂ ਦੇ ਬਾਰੇ। ਮਤਲਬ ਵੋਟਾਂ ਦੇ ਰੁਝਾਨ ਆਉਣੇ ਸ਼ੁਰੂ ਹੋ ਗਏ ਆ, ਸਰਵੇ ਆਉਣ ਲੱਗ ਗਏ ਆ। ਤੇ ਅੱਜ ਆਪਾਂ ਗੱਲ ਕਰਾਂਗੇ ਵੀ ਕੌਣ ਜਿੱਤ ਸਕਦਾ ਕਿਹੜੀ ਸੀਟ ਤੋਂ। ਥੋੜ੍ਹੇ ਸਮੇਂ ਬਾਅਦ ਆਪਾਂ ਹੁੰਨੇ ਆ ਤੁਹਾਡੇ ਰੂਬਰੂ ਤੇ ਇਸ ਮੁੱਦੇ ਤੇ ਆਪਾਂ ਗੱਲ ਕਰਦੇ ਹਾਂ। ਜੁੜੇ ਰਹੋ ਸਾਡੇ ਨਾਲ, ਬਹੁਤ ਬਹੁਤ ਧੰਨਵਾਦ ਦੋਸਤੋ। ਹਾਂਜੀ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਜੋ ਕੱਲ੍ਹ ਵੋਟਾਂ ਪਈਆਂ ਉਹਦੇ ਸਰਵੇ ਦੀ। ਜਿਹੜੇ ਵੀ ਤੁਹਾਨੂੰ ਮੈਂ ਸਰਵੇ ਦੱਸ ਰਿਹਾ, ਇਹ ਸਰਵੇ ਸਾਰੇ ਮੈਂ ਤਿੰਨ ਚਾਰ ਜਿਹੜੇ ਨਿਊਜ਼ ਚੈਨਲ ਆ ਉਹਨਾਂ ਤੋਂ ਦੇਖ ਕੇ ਜਾਂ ਅੱਖਰ ਟੀਵੀ ਹੈ ਜਿਵੇਂ, ਉੱਥੋਂ ਦੇਖ ਕੇ ਦੱਸ ਰਿਹਾ। ਤੇ ਬਾਕੀ ਸਰਵੇ ਚੇਂਜ ਵੀ ਹੋ ਸਕਦੇ ਹੁੰਦੇ, ਤੁਹਾਨੂੰ ਵੀ ਪਤਾ ਹੈ, ਕਿਉਂਕਿ ਜਦੋਂ ਆਮ ਆਦਮੀ ਸਰਕਾਰ ਬਣੀ ਉਦੋਂ Congress ਨੂੰ ਜਿਤਾ ਰਹੇ ਸੀ, ਪਰ ਆਮ ਆਦਮੀ ਤੋਂ 92 ਸੀਟਾਂ ਲੈ ਗਈ। ਤੇ ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਫਿਲਹਾਲ ਜੋ ਸਰਵੇ ਆ ਰਹੇ ਆ ਉਹ ਮੈਂ ਤੁਹਾਨੂੰ ਦੱਸਦਾ ਵੀ ਕੁਝ ਕੁ ਸੀਟਾਂ ਦੇ ਜਿੰਨੇ ਕੁ ਦੇ ਮੈਨੂੰ ਪਤਾ ਲੱਗਿਆ ਵੀ ਕਿੱਥੋਂ ਕੌਣ ਜਿੱਤ ਰਿਹਾ। ਤੇ ਕੋਈ ਗੁੱਸਾ ਨਾ ਕਰੇ, ਇਹਦਾ ਵੈਸੇ ਸਰਵੇ ਜੋ ਆਏ ਆ, ਜੋ ਨਿਊਜ਼ ਚੈਨਲ ਦੱਸ ਰਿਹਾ ਉਹੀ ਮੈਂ ਦੱਸ ਰਿਹਾ। ਠੀਕ ਹੈ, ਦਿਲ ਤੇ ਨਾ ਲਾਇਆ ਕਰੋ, ਕੋਈ ਗੱਲ ਨਹੀਂ, election ਆਉਂਦੇ ਜਾਂਦੇ ਰਹਿੰਦੇ ਆ। ਸਭ ਤੋਂ ਪਹਿਲਾਂ ਜੀ ਆਪਾਂ ਗੱਲ ਕਰਦੇ ਹਾਂ ਸਭ ਤੋਂ ਜਿਹੜੀ ਹੌਟ ਸੀਟ ਮੰਨੀ ਜਾਂਦੀ ਹੈ ਬਠਿੰਡਾ। ਬਠਿੰਡਾ ਦੇ ਵਿੱਚ ਕੌਣ ਅੱਗੇ ਹੈ? ਫਿਲਹਾਲ ਤਾਂ ਉਹ ਐਂ ਦੱਸ ਰਹੇ ਆ ਵੀ ਬਠਿੰਡਾ ਦੇ ਵਿੱਚ ਬੀਬਾ harsimratkaurbadal ਅੱਗੇ ਆ, ਵੀ ਜਿੱਤ ਸਕਦੇ ਆ। ਤੇ ਬਾਕੀ ਐਂ ਆ ਵੀ ਕਈ ਥਾਵਾਂ ਤੇ ਤਿਕੋਣਾ ਮੁਕਾਬਲਾ ਹੈ, ਜਿਵੇਂ ਆ ਗਿਆ ਆਪਣਾ ਆਹ ਤਲਵੰਡੀ ਵਾਲਾ ਏਰੀਆ, ਉੱਥੇ ਜੀਤ ਮਹਿੰਦਰ ਦਾ ਮਤਲਬ ਹੈਗਾ ਸਿਸਟਮ ਜ਼ਿਆਦਾ, ਕਿਉਂਕਿ ਉੱਥੇ ਐਮਐਲਏ ਵੀ ਖੜਾ ਹੁੰਦਾ ਰਿਹਾ। ਤੇ ਕਈ ਥਾਂ ਤੇ ਖੁੱਡੀਆਂ ਸਾਹਿਬ ਦਾ ਐਂ ਅੱਡੋ ਵੱਡ ਹੈ।
ਤੇ ਬਾਕੀ ਦੋਸਤੋ ਵੀ ਜਿੱਤ ਸਕਦੀ ਹੈ ਇੱਥੋਂ ਬੀਬਾ harsimratkaurbadal ਸਰਵੇ ਦੇ ਹਿਸਾਬ ਨਾਲ। ਤੇ ਜਲੰਧਰ ਤੋਂ ਚੰਨੀ ਜੀ ਕਹਿ ਰਹੇ ਆ ਜੀ ਜਿੱਤਣਗੇ, ਜਿੱਤ ਸਕਦੇ ਆ। ਤੇ ਲੁਧਿਆਣੇ ਤੋਂ ਰਾਜਾ ਵੜਿੰਗ ਜੀ। ਤੇ ਜੇ ਆਪਾਂ ਗੱਲ ਕਰੀਏ ਜੀ ਸੰਗਰੂਰ, ਉਹ ਵੀ ਪੂਰੀ ਹੌਟ ਸੀਟ ਮੰਨੀ ਜਾਂਦੀ ਹੈ। ਵੈਸੇ ਉੱਥੇ ਮੁਕਾਬਲਾ ਮੀਤ ਹੇਅਰ ਤੇ ਮਾਨ ਦਾ ਕਹਿੰਦੇ ਆ ਜੀ, ਮਾਨ ਸਾਹਿਬ ਦਾ, ਸਿਮਰਨਜੀਤ ਸਿੰਘ ਮਾਨ। ਤੇ ਬਾਕੀ ਜੇ ਆਪਾਂ ਗੱਲ ਕਰੀਏ ਫਰੀਦਕੋਟ ਦੀ, ਤਾਂ ਉੱਥੇ ਜੀ ਕਰਮਜੀਤ ਅਨਮੋਲ ਨਾਲ ਆਪਣੇ ਭਾਈ ਸਾਹਿਬ ਖਾਲਸਾ ਜੀ, ਆਪਣੇ ਸਰਬਜੀਤ ਸਿੰਘ, ਉਹਨਾਂ ਦਾ ਮੁਕਾਬਲਾ ਕਹਿ ਰਹੇ ਆ ਜੀ। ਤੇ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹ ਅੱਗੇ ਮਤਲਬ ਜਿੱਤ ਸਕਦੇ ਆ। ਤੇ ਬਾਕੀ ਜੇ ਆਪਾਂ ਗੱਲ ਕਰੀਏ ਜੀ ਆਪਣੀ ਫਿਰੋਜ਼ਪੁਰ ਦੀ, ਤਾਂ ਇੱਥੇ ਬੌਬੀ ਮਾਨ ਕਹਿ ਰਹੇ ਆ ਜੀ akalidal ਦੇ। ਤੇ ਬਸ ਇਹ ਸਰਵੇ ਆ ਜਿਹੜੇ ਮੈਂ ਦੇਖੇ ਆ ਕੁਛ ਕੁ, ਤੇ ਫਿਰ ਮੈਂ ਚੱਲ ਅਪਡੇਟ ਕਰ ਦਿੰਦੇ ਆ। ਤੇ ਬਾਕੀ ਦੋਸਤੋ ਸਰਵੇ ਬਦਲ ਵੀ ਜਾਂਦੇ ਹੁੰਦੇ ਹਨ, ਕੋਈ ਐ ਨਾ ਬੰਦਾ ਸੋਚੇ। ਆਪਣੇ ਲੋਕ ਨਾ ਪਤਾ ਕੀ ਕਰਦੇ ਆ, ਜਿਵੇਂ ਕਿਸੇ ਨੇ ਪਾਤਾ ਵੀ ਅੱਜ ਬੀਬਾ ਜਿੱਤੂਗੀ, ਉੱਥੇ ਹੋਰ ਪਾਰਟੀ ਦਾ ਕਿਸੇ ਲਈ ਕਮੈਂਟ ਕਰਨ ਲੱਗ ਜੂਗਾ, ਫਿਰ ਉਹ ਕਮੈਂਟ ਕਰਨਗੇ, ਕਮੈਂਟੋ ਕਮੈਂਟੀ ਹੋ ਕੇ ਐਵੇਂ ਲੜੀ ਜਾਂਦੇ ਆ। ਜਿਹਨੇ ਜਿੱਤਣਾ ਉਹਨੇ ਜਿੱਤ ਜਾਣਾ। ਨਾਲੇ ਆਪਣੇ ਕਿਹੜਾ ਬਾਅਦ ਵਾਲਾ ਟਾਈਮ ਆ, 2 ਦਿਨਾਂ ਦਾ ਸੰਨ ਹੈ, 4 ਤਰੀਕ ਨੂੰ ਸਾਰਾ ਪਤਾ ਲੱਗ ਜੂਗਾ। ਤਾਂ ਕਰਕੇ ਰਲ ਮਿਲ ਕੇ ਰਹੋ, ਲੜਾਈ ਨਾ ਕਰੋ। ਨਾ ਤਾਂ ਮੇਰੇ ਕਹਿਣ ਨਾਲ ਕਿਸੇ ਨੇ ਜਿੱਤਣਾ ਤੇ ਨਾ ਕੋਈ ਤੁਹਾਡੇ ਕਹਿਣ ਨਾਲ ਜਿੱਤਣਾ। ਜਿਹਨੇ ਜਿੱਤਣਾ ਉਹਨੇ ਜਿੱਤ ਹੀ ਜਾਣਾ। ਤੇ ਕਈ ਵਾਰ ਆਪਾਂ ਜ਼ਿਆਦਾ ਬਹਿਸ ਕਰ ਲੈਂਦੇ ਹਾਂ, ਜ਼ਿਆਦਾ ਬੋਲ ਜਾਂਦੇ ਹਾਂ, ਮੁੜ ਕੇ ਗੱਲ ਦੇਣੀ ਆ ਜਾਂਦੀ ਹੈ। ਮੰਨ ਲਓ ਆਪਾਂ ਜਿਹਨੂੰ ਆਨੇ ਵੀ ਉਹ ਜਿੱਤ ਜੇ, ਉਹ ਹਾਰ ਗਿਆ, ਫਿਰ ਮੁੜ ਕੇ ਮੁਲਕਾਂ ਦੇ ਫਿਰਦੇ, ਉਹਦਾ ਕੀ ਫਾਇਦਾ। ਤਾਂ ਕਰਕੇ ਬਣਾ ਕੇ ਰੱਖੋ ਵਧੀਆ, ਕੋਈ ਮਰਜ਼ੀ ਜਿੱਤੇ, ਕੰਮ ਲਓ, ਐਜੂਕੇਸ਼ਨ ਵਧੀਆ ਕਰੋ, ਹਸਪੀਟਲ ਵਧੀਆ ਕਰੋ, ਖੇਤੀਬਾੜੀ ਲਈ ਸਹੂਲਤਾਂ ਲਓ, ਬਸ ਇਹ ਕੰਮ ਆਪਣੇ ਹੋਣੇ ਚਾਹੀਦੇ ਆ। ਰਲ ਮਿਲ ਕੇ ਰਹੋ ਤੇ ਪਿਆਰ ਬਣਾਈ ਰੱਖੋ। ਬਾਕੀ ਦੋਸਤੋ ਜੇ ਆਪਾਂ ਗੱਲ ਕਰੀਏ ਸੈਂਟਰ 'ਚ ਮਤਲਬ ਕਿਹਦੀ ਸਰਕਾਰ ਬਣ ਸਕਦੀ ਹੈ, ਤਾਂ ਨਿਊਜ਼ ਚੈਨਲ ਤਾਂ ਸਾਰੇ ਮਤਲਬ ਦੇ ਰਹੇ ਆ bjp ਨੂੰ ਹੀ, ਤੁਸੀਂ ਵੇਖ ਹੀ ਲਿਆ ਹੋਣਾ। ਤੇ ਜਿਹੜੇ ਦੂਜੇ ਸਾਰੇ ਇਕੱਠੇ ਹੋਏ ਆ ਮਤਲਬ ਉਹ ਆਖਦੇ ਆ ਜੀ ਮਤਲਬ ਵੀ 300 ਦੇ ਨੇੜੇ ਅਸੀਂ ਲੈ ਜਾਂਗੇ ਇਕੱਲੇ, ਵੀ ਜਿਹੜੇ ਨਿਊਜ਼ ਚੈਨਲ ਆਏ ਤਾਂ ਇਹਨਾਂ ਦੇ ਹੀ ਹੈ। ਤੇ ਬਾਕੀ ਹੁਣ ਸਹੀ ਤਾਂ 4 ਨੂੰ ਪਤਾ ਲੱਗਣਾ ਕੀ ਬਣਦਾ। ਸਰਵੇ ਗਲਤ ਹੋ ਸਕਦੇ ਆ, ਇਹ 'ਚ ਕੋਈ ਸ਼ੱਕ ਨਹੀਂ, ਇਹ ਸਭ ਨੂੰ ਪਤਾ ਹੈ। ਤੇ ਅੱਜ ਕੱਲ੍ਹ ਤਾਂ ਕੋਈ ਪਤਾ ਨਹੀਂ ਲੱਗਦਾ ਕਿਹੋ ਜਿਹੇ ਰੁਝਾਨ ਆਉਣਗੇ, ਕੌਣ ਜਿੱਤੂਗਾ। ਸਹੀ ਤਾਂ 4 ਤਰੀਕ ਨੂੰ ਪਤਾ ਲੱਗਣਾ। ਉਹ ਗਾਣਾ ਨਹੀਂ ਆਇਆ ਸੀ, ਕਿਸਮਤ ਪਈ ਆ ਬੰਦ ਵਿੱਚ ਮਸ਼ੀਨਾਂ ਦੇ, ਉਹ ਗੱਲ ਹੈ। ਤੇ ਕੋਈ ਗੱਲ ਨਹੀਂ, ਰਹਿ ਗਿਆ ਬਸ ਇੱਕ, ਜਦੋਂ ਤੁਸੀਂ video ਵੇਖੋਗੇ ਤਾਂ ਇੱਕ ਦਿਨ ਹੀ ਰਹਿ ਜੂਗਾ ਮੈਨੂੰ ਲੱਗਦਾ, ਤੇ ਫਿਰ ਰੁਝਾਨ ਆ ਜਾਣਗੇ। ਅੱਜ ਦੇ ਹਿਸਾਬ ਨਾਲ ਪਰਸੋਂ ਬਣਦਾ, ਕੱਲ੍ਹ ਦੇ ਹਿਸਾਬ ਨਾਲ ਕੱਲ੍ਹ ਨੂੰ ਬਣੂਗਾ।
ਚਲੋ ਸਾਰਿਆਂ ਨੂੰ ਮੇਰੇ ਵੱਲੋਂ ਵਧਾਈਆਂ, ਸ਼ਾਂਤੀ ਬਣਾਈ ਰੱਖਿਓ ਜਿਹੜਾ ਵੀ ਜਿੱਤ ਗਿਆ। ਬਾਕੀ ਜੂਨ ਦਾ ਮਹੀਨਾ ਚੱਲੀ ਜਾਂਦਾ, ਉਹ ਗੱਲ ਧਿਆਨ ਜ਼ਰੂਰ ਰੱਖਿਓ। ਓਕੇ ਦੋਸਤੋ। ਹਾਂਜੀ ਦੋਸਤੋ, ਵੋਟਾਂ ਤਾਂ ਪੈ ਗਈਆਂ, ਤੁਹਾਨੂੰ ਪਤਾ ਹੀ ਹੈ। ਵੋਟਾਂ ਤੋਂ ਬਾਅਦ ਜਵਾਕ ਵੀ ਨਹਾ ਰਹੇ ਹੈ ਗਰਮੀ ਤੋਂ ਬਚਣ ਦੇ ਲਈ। ਕੱਲ੍ਹ ਬਸ ਠੰਡ ਹੋਈ ਸੀ, ਅੱਜ ਫਿਰ ਉਹੀ ਗਰਮੀ, ਬੁਰਾ ਹਾਲ ਆ। ਪਰ ਐਂ ਅੱਜ ਥੋੜ੍ਹੀ ਲੋ ਘੱਟ ਚੱਲਦੀ ਹੈ। ਆਵੇ ਨਵੀਂ ਨਹਿਰ ਬਣੀ ਆ ਨਜ਼ਾਰੇਦਾਰ, ਤੇ ਨਾ ਕੋਈ ਬਰੇਤੀ ਬਰੂਤੀ ਹੋਣੀ ਵਿੱਚ, ਨਾ ਕੋਈ ਰੋੜਾ, ਵਧੀਆ, ਨਾ ਕੋਈ ਖੱਡਾ ਖੁੱਡਾ ਹੋਣਗੀਆਂ। ਤੇ ਊਂ ਤਾਂ ਵੈਸੇ ਜਾਨਵਰ ਬਹੁਤ ਆ ਜਾਂਦੇ ਇਹ 'ਚ, ਸੱਪ ਸੁੱਪ ਤਾਂ, ਤੇ ਬਚਤ ਹੈ, ਹੈ ਨਾ ਨਜ਼ਾਰਾ ਪੂਰਾ ਪਿੰਡਾਂ ਦਾ, ਪਿੰਡਾਂ ਵਿੱਚ ਰੱਬ ਵਸਦਾ। ਆਵੇ ਸਾਰੀ ਨਹਿਰ ਵਧੀਆ ਬਣੀ ਹੈ ਨਵੀਂ, ਤੇ ਨਾਲ ਆਹ ਰਾਹ ਵੀ ਸਹੀ ਕਰਤਾ ਨਾਲ ਕੱਚਾ। ਬਸ ਐਂ ਆ ਵੀ ਮੌਸਮ ਤੁਹਾਨੂੰ ਪਤਾ ਹੀ ਹੈ, ਗਰਮੀ ਕਢਾ ਰਹੀ ਹੈ ਚੀਕਾਂ। ਨਹਾਉਣ ਨੂੰ ਜੀ ਤਾਂ ਮੇਰਾ ਵੀ ਕਰੀ ਜਾਂਦਾ, ਨਾਲੇ ਪਾਣੀ ਵੀ ਸਹੀ ਹੈ, ਨਹੀਂ ਤਾਂ ਪਾਣੀ ਆਉਂਦਾ ਚਾਰ ਰੰਗਾ ਜਿਹਾ, ਹੁਣ ਤਾਂ ਆਉਂਦਾ ਪਾਣੀ ਵਧੀਆ ਹਰਾ ਜਿਹਾ। ਕਿਸੇ ਦਿਨ ਨਹਾਵਾਂਗੇ, ਫਿਰ ਬਣਾਵਾਂਗੇ video. ਕਿਆ ਨਜ਼ਾਰਾ ਯਾਰ, ਪੰਜਾਬ ਪੰਜ ਦਰਿਆਵਾਂ ਦੀ ਧਰਤੀ, ਐਵੇਂ ਨਹੀਂ ਕਹੀ ਜਾਂਦੀ। ਤੇ ਬਾਕੀ ਹੁਣ ਥੋੜ੍ਹੇ ਚਿਰ ਤਾਈਂ ਲੋਕ ਝੋਨੇ ਝੋਨੇ ਲਾਉਣ ਲੱਗ ਜਾਣਗੇ, ਫਿਰ ਐਂ ਥੋੜ੍ਹੀ ਹੁਮਸ ਤਾਂ ਵੱਧ ਜਾਂਦੀ ਹੈ, ਪਰ ਗਰਮੀ ਘੱਟ ਜੂਗੀ। ਚਿਪ ਚਿਪਾ ਜਿਹਾ ਆਉਣ ਲੱਗ ਜਾਂਦਾ ਹੁਣ ਤਾਂ, ਖੈਰ ਉਹ ਤਾਂ ਇੱਦੋਂ ਵੀ ਗੰਦਾ, ਪਰ ਐਂ ਆ ਵੀ ਚਲੋ ਖੇਤੀ ਤਾਂ ਕਰਨੀ ਹੁਣ। ਸਾਰੇ ਪਾਸੇ ਵਾਹਣ ਵੂਹਣ ਤਿਆਰ ਹੋ ਗਏ, ਉੱਧਰ ਪਨੀਰੀ ਲਾ ਰੱਖੀ ਬਾਈ ਰਿੰਮੇ ਨੇ। ਆਹ ਦੇਖੋ, ਬਸ ਥੋੜ੍ਹੇ ਸਮੇਂ ਵਿੱਚ ਲੋਕ ਝੋਨੇ ਲਾਉਣ ਲੱਗ ਜਾਣਗੇ। ਤੇ ਵੇਹਣੇ ਐਤਕੀ ਰੇਟ ਕੀ ਨਿਕਲਦਾ। ਠੇਕੇ ਦਾ ਤਾਂ ਐਤਕੀ ਬਹੁਤ ਰੇਟ ਵੱਧ ਗਿਆ, ਬਹੁਤ ਜ਼ਿਆਦਾ। ਤੇ ਹੁਣ ਬਚਤ ਵੇਖੋ ਕਿਵੇਂ ਹੁੰਦੀ ਹੈ। ਬਸ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਵੀ ਮੌਸਮ ਸਹੀ ਰਵੇ, ਲਾਈਟ ਆਉਂਦੀ ਰਵੇ ਤੇ ਪਾਣੀ ਪੂਣੀ ਝੋਨੇ ਨੂੰ ਵਧੀਆ ਲੱਗਦਾ ਰਵੇ, ਕਿਉਂਕਿ ਪਾਣੀ ਨਾਲ ਹੀ ਝੋਨਾ ਹੁੰਦਾ। ਬਾਕੀ ਤੁਸੀਂ ਆਪ ਵੱਧ ਸਿਆਣੇ ਹੋ। ਹੁਣ ਦੇਖ ਲਓ ਦੋਸਤੋ, ਇੰਨੀ ਗਰਮੀ 'ਚ ਮੈਂ ਮਤਲਬ ਟਾਈਮ ਹੋਊਗਾ ਕੋਈ ਦੁਪਹਿਰ ਦਾ, ਤੇ ਹੁਣ ਗਰਮੀ 'ਚ video ਬਣਾਉਂਦਾ ਫਿਰਦਾ, ਵੇਖ ਲਓ। ਤੇ ਤਾਂ ਕਰਕੇ ਨਾ ਜਮਾਂ ਰਿਕੁਐਸਟ ਹੀ ਹੈ, video ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ। ਆਹ ਫਿਰਦੇ ਜਵਾਕ ਸਾਡੇ ਪਿੰਡ ਦੇ ਮੁੰਡੇ ਪੂਰੇ ਆ ਬਈ। ਹੋਰ ਬਚਾ ਕੇ ਨਾ ਆਇਆ ਕਰੋ। ਪੂਰਾ ਤੁਸੀਂ ਤਾਂ ਯਾਰ ਵਧੀਆ ਕੁੱਦ ਕੁੱਦ ਲੈਂਦੇ ਹੋ। ਮਾਰੋ ਫਿਰ ਛਾਲ, ਬਣਾ ਕੇ video. ਵਾਹ ਵੀ ਵਾਹ, ਚੱਲ ਵੀ ਯਾਰ ਵਾਹ। ਉਹ ਤਾਂ ਨਹਿਰ ਵਧੀਆ ਸਾਫ਼ ਸੂਫ ਹੋਈ ਵੀ ਹੈ ਨਾ, ਰਾਹ ਵੀ ਵਧੀਆ ਬਣਾਤਾ ਨਾਲ ਆਦੇ। ਕਿਆ ਨਜ਼ਾਰਾ ਹੈ। ਅੱਗੇ ਤਾਂ ਜਾਨਵਰਾਂ ਦਾ ਘਰ ਸੀ, ਹੁਣ ਤਾਂ ਆਸੇ ਪਾਸੇ ਸਫਾਈ ਹੋ ਗਈ ਨਾ ਵਧੀਆ। ਅੱਗੇ ਜਾਨਵਰਾਂ ਦਾ ਘਰ ਸੀ, ਹੁਣ ਵਧੀਆ ਸਫਾਈ ਹੋ ਗਈ। ਹਾਂ ਚਲੋ ਧਿਆਨ ਨਾਲ ਆਇਓ, ਕਿਤੇ ਕੇਕੜੇ ਕੂਕੜੇ ਬਹੁਤ ਸੀਗੇ। ਓਕੇ, ਜਿਉਂਦੇ ਰਹੋ।
ਲਓ ਜੀ, ਮੈਂ ਜਾ ਰਿਹਾ ਸੀ ਅੱਡੇ ਕਣੀ ਤੇ ਡਾਕਟਰ ਸਾਹਿਬ ਟੱਕਰ ਗਏ। ਡਾਕਟਰ ਸਾਹਿਬ, ਕੀ ਹਾਲ ਹੈ?
ਠੀਕ ਵਧੀਆ।
ਕਿੱਧਰ ਜਾਏ ਜੀ?
ਮੈਂ ਕੁਝ ਖੰਡ ਮੁੱਕੀ ਸੀ, ਖੰਡ ਲੈ ਕੇ।
ਅੱਛਾ, ਕਬੀਲਦਾਰੀਆਂ ਦਾ ਕੰਮ ਕਰ ਰਹੇ ਹੋ?
ਮੰਡੀ ਗਿਆ ਸੀ, ਮੰਡੀ ਦੁਕਾਨਾਂ ਬੰਦ ਸੀ।
ਤੇ ਕਿਵੇਂ ਆ ਗਰਮੀ ਵੱਧ ਗਈ? ਕੱਲ ਤਾਂ ਵਧੀਆ ਸੀ ਇਸ ਵੇਲੇ ਮੌਸਮ ਨਾ।
ਕੱਲ ਤਾਂ ਹੋਏ ਸੀ, ਹੁਣ ਚੀਕ ਨਿਕਲੀ ਜਾਂਦੀ।
ਹਾਂ, ਉਹ ਠੀਕ ਹੈ ਘਰੇ ਸਾਰੇ?
ਠੀਕ ਵਧੀਆ।
ਥੋੜੇ ਚਿਰ ਤੱਕ ਆ ਕੇ ਆਣਾ ਤੁਹਾਡੇ ਕੋਲ ਮੈਂ। ਓਕੇ ਡਾਕਟਰ ਸਾਹਿਬ, ਬਾਏ ਬਾਏ।
ਓਕੇ।
ਜੀ ਆਪਾਂ ਪਹੁੰਚ ਗਏ ਸਾਡੇ ਪਿੰਡ ਦੀ ਮੇਨ ਮਾਰਕੀਟ ਵਿੱਚ, ਯਾਨੀ ਪਿੰਡ ਦੇ ਅੱਡੇ ਤੇ। ਤੇ ਅੱਡਾ ਪਿਆ ਵਿਹਲਾ ਗਰਮੀ ਕਰਕੇ, ਨਹੀਂ ਤਾਂ ਰਸ਼ ਰੁਸ਼ ਹੁੰਦਾ ਇੱਥੇ। ਸਾਡੇ ਪਿੰਡ ਇੱਕ ਚੀਜ਼ ਬਹੁਤ ਵਧੀਆ ਹੈ, ਆਹ ਲੱਗੀ ਹੈ ਜਿਹੜੀ ਪਾਣੀ ਠੰਡਾ, ਭਰੋ ਪੀਓ, ਗਰਮੀ 'ਚ ਬਹੁਤ ਸਾਥ ਦਿੰਦਾ ਇਹ। ਜਿਹੜੇ ਲੰਘਦੇ ਟੱਪਦੇ ਆ ਜਾਂ ਕੋਈ ਇੱਥੇ ਬੈਠਾ ਹੁੰਦਾ, ਵਧੀਆ ਠੰਡਾ ਪਾਣੀ ਆ। ਕੈਂਪਰ ਕੋਈ ਮੇਰਾ ਵੀਰ ਭਰਨ ਆਇਆ ਹੋਣਾ। ਬਾਕੀ ਥੋੜੇ ਸਮੇਂ ਤੱਕ ਗੋਲਗੱਪੇ ਵਾਲਾ ਵੀ ਆ ਜਾਊਗਾ ਤੇ ਗੋਲਗੱਪੇ ਵੀ ਫਿਰ ਉਹਦੇ ਵਧੀਆ ਹੁੰਦੇ ਪੂਰੇ। ਕੈਸੇ ਹੋ?
ਠੀਕ ਹੈ ਜੀ।
ਤੇ ਬਾਕੀ ਗੱਡੀਆਂ ਬਹੁਤ ਤੇਜ਼ ਆ ਰਹੀਆਂ। ਸਿੱਖ ਸਾਹਿਬ, ਇਹ ਹੈ ਜੀ ਸਿਦਕ, ਸਿਦਕ ਦਾ ਡੈਡ। ਸਤਪਾਲ ਜੀ ਨੇ ਵੇਹਣੇ ਕੀ ਆਦੇ ਆ, ਜੇ ਹੋਏ ਤਾਂ। ਦੁਕਾਨ ਮੈਨੂੰ ਬੰਦ ਲੱਗਦੀ ਹੈ। ਤੇ ਬਾਕੀ ਦੋਸਤੋ ਅੱਜ ਲਈ ਇੰਨਾ ਹੀ, ਕੱਲ੍ਹ ਨੂੰ ਮਿਲਾਂਗੇ ਨਵੀਂ video 'ਚ ਨਵੇਂ ਬਲੌਗ ਨਾਲ। ਕੋਈ ਗਲਤੀ ਫਲਤੀ ਹੋਈ ਹੋਵੇ ਮਾਫੀ, ਕੋਈ ਵੀ ਗੱਲ ਦਿਲ ਤੇ ਨਾ ਲਿਓ। ਤੇ ਇਹ election ਆਉਂਦੇ ਜਾਂਦੇ ਰਹਿੰਦੇ ਆ, ਰਲ ਮਿਲ ਕੇ ਰਹੋ, ਏਕਾ ਬਣਾਈ ਰੱਖੋ। ਜਿਵੇਂ ਕੱਲ੍ਹ ਸਾਡੇ ਪਿੰਡ ਤੁਸੀਂ ਵੇਖ ਹੀ ਲਿਆ ਵੀ ਕਿੰਨਾ ਵਧੀਆ ਰੌਣਕ ਮੇਲਾ ਸੀਗਾ ਤੇ ਸਾਰੀਆਂ ਪਾਰਟੀਆਂ ਰਲ ਮਿਲ ਕੇ ਬੈਠੀਆਂ ਸੀਗੀਆਂ ਤੇ ਇੱਕ ਏਕਤੇ ਦਾ ਸਬੂਤ ਹੈ। ਬਹੁਤ ਬਹੁਤ ਧੰਨਵਾਦ ਦੋਸਤੋ।